ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ DIG ਰੇਂਜ ਰੋਪੜ ਰੇਂਜ ਦੇ, ਜਿਹੜੇ ਕਿ ਪਿਛਲੇ ਦਿਨਾਂ ਸੀਬੀਆਈ ਦੇ ਛਾਪੇ ਦੌਰਾਨ ਰਿਸ਼ਵਤਖੋਰੀ ਦੇ ਇਲਜ਼ਾਮਾਂ ਹੇਠ ਗ੍ਰਿਫਤਾਰ ਕੀਤੇ ਗਏ ਤੇ ਇਹਨਾਂ ਦੇ ਕੋਲੋਂ ਜਿਹੜਾ ਆ ਉਹ ਕਾਫੀ ਮਾਤਰਾ ਦੇ ਵਿੱਚ ਜਿਹੜੀ ਏ ਉਹ ਮਨੀ ਰਿਕਵਰ ਕੀਤੀ ਗਈ ਹੈ, ਪੈਸਾ ਰਿਕਵਰ ਕੀਤਾ ਗਿਆ, ਸੋਨਾ ਰਿਕਵਰ ਕੀਤਾ ਗਿਆ, ਬ੍ਰਾਂਡਡ ਘੜੀਆਂ ਵੀ ਰਿਕਵਰ ਕੀਤੀਆਂ ਗਈਆਂ ਤੇ ਇਹਨਾਂ ਨੂੰ ਅੱਜ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਤਾਂ ਕੋਰਟ ਤੋਂ ਬਾਹਰ ਨਿਕਲਦੇ ਅੱਜ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਆ ਪਹਿਲਾ ਬਿਆਨ ਸਾਹਮਣੇ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਉਹਨਾਂ ਨੂੰ ਕੋਰਟ ਵਿੱਚ ਲੈ ਕੇ ਬਾਹਰ ਆਇਆ ਗਿਆ ਤਾਂ ਉਹਨਾਂ ਨੇ ਆਪਣਾ ਇੱਕ ਬਿਆਨ ਜਾਰੀ ਕਰਦੇ ਹੋਏ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਜਿਹੜੀ ਏ ਉਹ ਚਰਚਾ ਹੋ ਰਹੀ ਸੀ ਕਿ ਇਹਨਾਂ ਨੂੰ ਰਿਸ਼ਵਤਖੋਰੀ ਦੇ ਇਲਜ਼ਾਮਾਂ ਹੇਠ ਗ੍ਰਿਫਤਾਰ ਕੀਤਾ ਗਿਆ ਸੀ ਸੀਬੀਆਈ ਵੱਲੋਂ। ਤੁਹਾਨੂੰ ਦੱਸ ਦਈਏ ਕਿ ਰੋਪੜ ਰੇਂਜ ਦੇ DIG ਨੇ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਿਸੇ ਨਸ਼ਾ ਤਸਕਰ ਤੋਂ ਰਿਸ਼ਵਤ ਲੈਣ ਦੇ ਇਲਜ਼ਾਮਾਂ ਹੇਠ ਇਹਨਾਂ ਨੂੰ ਸੀਬੀਆਈ ਨੇ ਜਿਹੜਾ ਆ ਗ੍ਰਿਫਤਾਰ ਕੀਤਾ ਸੀ, ਰੰਗੇ ਹੱਥੀਂ ਗ੍ਰਿਫਤਾਰ ਕੀਤਾ ਸੀ ਤੇ ਹੁਣ ਜਿਹੜਾ ਆ ਉਹਨਾਂ ਨੂੰ ਕੋਰਟ 'ਚ ਜਿਹੜਾ ਆ ਪੇਸ਼ ਕੀਤਾ ਗਿਆ ਸੀ, ਜਿੱਥੋਂ ਨਿਕਲਦੇ ਹੋਏ ਉਹਨਾਂ ਨੇ ਕਿਹਾ ਕਿ ਮੈਨੂੰ ਕੋਰਟ ਇਨਸਾਫ ਦੇਗਾ, ਮੇਰਾ ਕੋਰਟ ਮੈਨੂੰ ਇਨਸਾਫ ਜ਼ਰੂਰ ਦੇਗਾ ਕਿ ਮੈਂ ਬੇਕਸੂਰ ਹਾਂ। ਇਸ ਤਰ੍ਹਾਂ ਦੇ ਕੋਈ ਸ਼ਬਦਾਂ ਦੇ ਨਾਲ ਜਿਹੜਾ ਆ ਉਹ ਨਿਕਲਦੇ ਹੋਏ ਇਹ ਗੱਲਾਂ ਕਹਿ ਕੇ ਗਏ ਨੇ ਤੇ ਨਾਲ ਦੀ ਨਾਲ ਜਿਹੜੀ ਇਹ ਉਹਨਾਂ ਦੀ ਅਗਲੀ ਸੁਣਵਾਈ ਹੈ ਜਿਹੜੀ ਉਹ ਇਕੱਤੀ ਤਰੀਕ ਦੀ ਦੱਸੀ ਜਾ ਰਹੀ ਹੈ। ਤੇ ਆਓ ਸਾਰੀ ਗੱਲਬਾਤ ਸੁਣਦੇ ਹਾਂ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ, ਜੋ ਕਿ ਰੋਪੜ ਰੇਂਜ ਦੇ DIG ਨੇ, ਉਹਨਾਂ ਦੇ ਉੱਤੇ ਸੀਬੀਆਈ ਨੇ ਜਦੋਂ ਛਾਪਾ ਮਾਰਿਆ ਤੇ ਉਹਨਾਂ ਨੂੰ ਜਿਹੜਾ ਆ ਉਹ ਰਿਸ਼ਵਤ ਲੈਣ ਦੇ ਦੋਸ਼ਾਂ ਦੇ ਨਾਲ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ, ਰਿਸ਼ਵਤ ਦੇ ਨਾਲ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ ਆ। ਪਰ ਤੁਸੀਂ ਇਹ ਤੇ ਕੀ ਕਹਿਣਾ ਚਾਹੋਗੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਉੱਤੇ। ਤੇ ਆਓ ਬਾਕੀ ਗੱਲਬਾਤ ਸੁਣ ਲੈਂਦੇ ਹਾਂ।
ਭੁੱਲਰ ਸਾਹਿਬ, ਕੁਝ ਕਹਿਣਾ ਚਾਹੋਗੇ?
ਕਹਿਣਾ ਚਾਹੋਗੇ ਭੁੱਲਰ ਸਾਹਿਬ?
ਮੇਰਾ ਵਕੀਲ ਦੱਸੇਗਾ ਸਾਰਾ ਕੁਝ।
ਸਾਰਾ ਕੁਝ ਦੱਸਦੇ ਬਾਈ ਦੱਸ।
ਗਿਆਰਾਂ ਵਜੇ ਆਫਿਸ ਤੋਂ ਲੈ ਗਏ ਨੇ ਜੀ, ਅਰੈਸਟ ਸ਼ੋ ਕੀਤੀ ਹੈ ਅੱਠ ਵਜੇ ਰਾਤ ਵਿੱਚ।
ਗਿਆਰਾਂ ਵਜੇ ਆਫਿਸ ਤੋਂ ਲੈ ਕੇ ਗਏ ਨੇ, ਰਾਤ ਅੱਠ ਵਜੇ ਦੀ।
ਗਿਆਰਾਂ ਵਜੇ ਤੋਂ ਲੈ ਕੇ ਅੱਠ ਵਜੇ ਦਾ ਮੀਮੋ, ਅਰੈਸਟ ਮੀਮੋ 'ਚ ਕੋਈ ਜ਼ਿਕਰ ਨਹੀਂ ਕੀ ਕੀਤਾ, ਕੀ ਪੁੱਛਗਿੱਛ ਕੀਤੀ। ਤੋਂ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕੁਐਸਟ ਕੀਤੀ ਹੈ। ਆਨਰੇਬਲ ਕੋਰਟ ਨੇ thirty-first of this October date fix ਕੀਤੀ ਹੈ for next appearance. Now he has been sent to judicial custody.
Recovery ਕੱਲ ਜਿਹੜੀ ਰਿਕਵਰੀ ਹੋਈ ਹੈ, ਰਿਕਵਰੀ ਨੂੰ ਲੈ ਕੇ ਜਿਹੜੀ ਸੀਬੀਆਈ ਨੇ ਕਿਹਾ ਕਿ
ਰਿਕਵਰੀ ਚ ਕਿਆ ਕੀ ਦੱਸਿਆ ਜੀ?
Sir, they have asked for directly J C. Police ਮੈਂ ਮੰਗਿਆ ਨਹੀਂ, ਜੇਸੀ ਮੰਗਿਆ। Thank you.